Hello guys, welcome to my vlog. Sat Sri Akal, Ram Ram.
Sat Sri Akal, ਸਲਾਮ।
ਹੋਰ ਸੁਣਾਓ, ਸਭ ਕਿਵੇਂ ਹੋ? ਅਸੀਂ ਅੱਜ ਦਾ ਬਲੌਗ ਬਣਾਉਣ ਲੱਗੇ ਹਾਂ, ਪਰ ਉਸ ਤੋਂ ਪਹਿਲਾਂ ਕੁਝ ਹੋ ਜਵੇ।
ਕੀ ਹੋ ਜਾਵੇ?
ਤੁਸੀਂ ਅੱਜ ਆਪਣਾ ਮੂੰਹ ਕਿਉਂ ਲਟਕਾਇਆ ਆ? ਕੁਝ ਵਧੀਆ ਜਿਹਾ ਸੁਣਾ ਦਿਓ।
ਵੈਸੇ ਹੀ ਮੂਡ ਆਫ ਸੀਗਾ। ਕੀ ਵਧੀਆ ਸੁਣਨਾ? ਸੈਡ Song,
ਵਧੀਆ ਜਿਹਾ ਕੁਝ ਸੈਡ Song ਕਿਉਂ ਸੁਣਾਣਾ ਤੁਸੀਂ?
ਸੈਡ ਸ਼ਾਇਰੀ ਸੁਣਾਉਂਗਾ।
ਹਾਂ, ਸ਼ਾਇਰੀ ਵਧੀਆ ਜਿਹਾ ਕੋਈ ਸ਼ੇਰ ਸੁਣਾ ਦਿਓ।
ਸ਼ੇਰ ਸੁਣੋਗੇ? ਸੁਣੋ ਫਿਰ।
ਹਾਂਜੀ, ਸੁਣਾਓ ਫਿਰ, ਕੀ ਸੁਣਾ ਰਹੇ ਹੋ?
ਸਾਨੂੰ ਸਾਨੂੰ ਆਦਤ ਆਦਤ ਸੀ ਜਿੱਤਾਂ ਦੀ,
ਓਏ ਹੋਏ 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 ਹੋਏ,
ਨਹੀਂ ਸਾਨੂੰ ਸ਼ੌਂਕ ਸੀ ਜਿੱਤਾਂ ਦੇ, ਹੁਣ ਆਦਤ ਪੈ ਗਈ ਹਾਰਾਂ ਦੀ।
ਆਹਾ, ਆਏ ਹਾਏ।
ਸਾਨੂੰ
ਜਾਨੇ ਨੂੰ
ਦੁਬਾਰਾ ਸ਼ੁਰੂ ਕਰੋ।
ਸ਼- ਸ਼ਾਇਰ ਸ਼ਾਇਰੀ ਰਹਿਣ ਦੋ ਨਾ, ਸ਼ਾਇਰੀ ਆਪਾਂ ਕੱਟ ਕਰ ਦਿੰਨੇ ਆ, ਆਪਾਂ ਆਪਾਂ ਰੱਖਦੇ ਆ ਨਾ।
ਸਾਨੂੰ ਸ਼ੌਂਕੀ ਸੀ ਅਸੀਂ ਜਿੱਤਾਂ ਦੇ, ਹੁਣ ਆਦਤ ਪੈ ਗਈ ਹਾਰਾਂ ਦੀ।
ਓਏ ਹੋਏ,
ਅਸੀਂ ਪੜਦੇ ਕੱਜੇ ਬੈਰੀਆਂ ਤੋਂ, ਸਾਨੂੰ ਮਾਰ ਪੈ ਗਈ ਯਾਰਾਂ ਦੀ।
ਓ ਬੜਾ ਮਾੜਾ ਹੋਇਆ, ਬੜਾ ਮਾੜਾ ਹੋਇਆ।
ਵਾਹ ਵਾਹ ਤਾਂ ਕਹਿ ਦੋ ਹੁਣ।
ਵਾਹ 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 ਵਾਹ, ਇੰਨਾ ਸੈਡ, ਇੰਨਾ ਸੈਡ, ਕਿਸੇ ਹੋਰ ਦਾ ਚੋਰੀ ਕਰਕੇ ਤੇ ਸੁਣਾਉਂਦੇ ਪਏ ਹੋ।
ਦੇਖਿਆ ਕਿੰਨੀ ਵਧੀਆ ਸ਼ਾਇਰੀ ਲਿਖਦਾ, ਕਿੰਨੀ ਵਧੀਆ ਸ਼ਾਇਰੀ ਲਿਖਦਾ।
ਕੋਈ ਆਪਣਾ ਦੱਸੋ।
ਚੋਰੀ ਚੋਰੀ ਨਹੀਂ ਕਰਦਾ ਮੈਂ, ਮੇਰੇ ਆਪਦੇ ਲਿਖੇ ਹੋਏ ਆ।
ਓ ਤੁਸੀਂ ਚੋਰੀ ਨਹੀਂ ਕਰਦੇ?
ਨਾ।
ਆ ਚੋਰੀ ਦਾ ਸ਼ੇਰ ਸੀ।
ਮੈਂ ਮੈਡਮ ਗਾਣੇ ਵੀ ਲਿਖਦਾ, ਤੁਸੀਂ ਸ਼ੇਰ ਦੀ ਕੀ ਗੱਲ ਕਰਦੇ ਹੋ?
ਅੱਛਾ ਜੀ, ਤੁਸੀਂ ਗਾਣੇ ਲਿਖਦੇ ਹੋ, ਸੁਣਾਓ ਤਾਂ ਫਿਰ ਵਧੀਆ ਜਿਹਾ ਕੋਈ ਗਾਣਾ ਜਿਹੜਾ ਤੁਸੀਂ ਆਪ ਦਾ ਲਿਖਿਆ ਹੋਵੇ।
ਮੈਂ ਬਹੁਤ ਸੁਣੋ ਮੈਡਮ, ਮੈਂ ਤਾਂ ਬਹੁਤ ਗਾਣੇ ਲਿਖੇ ਆ। ਚਲੋ ਸੁਣੋ ਨਾ, ਮੈਂ ਜਿਹੜਾ ਫੇਮਸ ਹੋਇਆ।
ਅੱਛਾ ਜੀ, ਚਲੋ ਜਿਹੜੇ ਬਹੁਤ ਲਿਖੇ ਆ ਨਾ, ਉਹਨਾਂ ਚ ਇੱਕ ਸੁਣਾ ਦਿਓ ਫਿਰ ਮੈਨੂੰ।
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਹਾਂ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਮੇ
ਓਏ ਹੋਏ ਹੋਏ ਹੋਏ, ਇਹ ਤਾਂ ਦਲਜੀਤ ਦਾ ਗਾਣਾ ਆ, ਤੁਸੀਂ ਇੰਨਾ ਝੂਠ ਬੋਲਦੇ ਹੋ।
ਹੋਰ ਨਾ ਐਵੇਂ ਦਲਜੀਤ ਦਾ ਗਾਣਾ, ਮੇਰੀ ਕਿਤਾਬ ਚੋਰੀ ਹੋ ਗਈ ਸੀ।
ਹਾਂ, ਓਏ ਹੋਏ ਹੋਏ ਹੋਏ, ਇਹਦਾ ਮਤਲਬ ਦਲਜੀਤ ਨੇ ਚੋਰੀ ਕਰ ਲਈ ਤੁਹਾਡੀ ਕਿਤਾਬ?
ਓ ਯਾਰ ਮੈਨੂੰ ਨਹੀਂ ਪਤਾ, ਮੈਂ ਨਹੀਂ ਦਲਜੀਤ ਨੂੰ ਜਾਣਦਾ, ਮੇਰਾ ਗਾਣਾ ਲਿਖਿਆ ਆਪਦਾ।
ਹਾਏ ਰੱਬਾ, ਇਹ ਬੰਦੇ ਦੇਖੋ ਕਿੰਨਾ ਝੂਠ ਬੋਲਦੇ ਆ। ਤੁਹਾਡੀ ਕਾਪੀ ਚੋਰੀ, ਉਹ ਹੈਗਾ ਬੜੀ ਗੱਲ।
ਚਲੋ ਛੱਡੋ, ਮੈਨੂੰ ਭੁੱਖ ਲੱਗੀ ਆ, ਤੁਸੀਂ ਖਵਾਓ ਕੁਛ ਅੱਜ।
ਹਾਂ, ਅੱਛਾ, ਮੈਂ ਤੁਹਾਨੂੰ ਖਵਾਵਾਂ? ਮੇਰੀ ਜੇਬ 'ਚ ਅੱਜ ਪੈਸੇ ਨਹੀਂ ਹੈਗੇ।
ਮੇਰੇ ਤਾਂ ਨਾਲ ਤਾਂ ਆਪ ਠੱਗੀ ਵੱਜ ਗਈ, ਮੇਰੇ ਨਾਲ ਤਾਂ ਆਪ
ਸਾਰਾ ਸਾਰਾ ਖਰਚਾ ਹੋ ਗਿਆ ਘੁੰਮਣ ਦੇ ਵਿੱਚ, ਅੱਜ ਸਾਰਾ ਖਰਚਾ ਹੋ ਗਿਆ, ਹੁਣ ਤਾਂ ਮੇਰੇ ਕੋਲ ਰੁਪਈਆ ਨਹੀਂ ਬਚਦਾ। ਕੋਈ ਫ੍ਰੀ ਆਪਾਂ ਏਦਾਂ ਨਾ ਕਰੀਏ, ਕੋਈ ਲੰਗਰ ਲੂੰਗਰ ਹੈਗਾ ਜਾਂ ਆਪਾਂ ਉੱਥੇ ਚੱਲਦੇ ਆਂ।
ਮੇਰੇ ਨਾਲ ਤਾਂ ਆਪ ਠੱਗੀ ਵੱਜ ਗਈ ਮੇਰੀਆਂ ਜੇਬਾਂ 'ਚ। ਲੰਗਰ ਨਹੀਂ, ਵਿਆਹ ਦੇ ਸੀਜ਼ਨ ਚੱਲਦੇ ਪਿਆ, ਰਸਤੇ ਦੇ ਵਿੱਚ ਇੰਨੇ ਤਾਂ ਪੈਲਸ ਲੰਘੇ।
ਓ ਹਾਂ, ਇਹ ਹੈਗਾ ਆ, ਆਪਾਂ ਕੋਈ ਨਾ ਕੋਈ ਵਿਆਹ ਦੇਖਦੇ ਆਂ ਵਧੀਆ ਜਿਹਾ, ਹਨਾ, ਉੱਥੇ ਚੱਲਦੇ ਆਂ।
ਉਹ ਅੱਗੇ ਆ ਗਿਆ ਜੋਤ ਪੈਲਸ।
ਓ ਮੇਰੀ ਗੱਲ ਸੁਣੋ, ਕਿਤੇ ਇਹ ਨਾ ਹੁਣ ਆਪਾਂ ਜਾਈਏ ਅਗਲੇ ਦੇ ਵਿਆਹ 'ਚ, ਅਗਲਾ ਪੁੱਛੇ ਤੁਸੀਂ ਕਿਹਨਾਂ ਦੇ ਰਿਸ਼ਤੇਦਾਰ ਹੋ ਜੀ, ਤੁਸੀਂ ਕਿਹੜੇ ਵੱਲੋਂ ਹੋ?
ਸੱਜ ਧੱਜ ਕੇ।
ਕੁੜੀ ਵੱਲੋਂ ਹੋ ਕਿ ਮੁੰਡੇ ਵੱਲੋਂ ਹੋ? ਫੇਰ
ਤੁਸੀਂ ਤੁਸੀਂ ਕਹਿ ਦਿਓ ਅਸੀਂ ਕੁੜੀ ਵੱਲੋਂ, ਮੈਂ ਕਹਿ ਦੂੰ ਅਸੀਂ ਮੁੰਡੇ ਵੱਲੋਂ ਆ।
ਹਾਂ, ਇਹ ਵੀ ਠੀਕ ਹੈ। ਜੇ ਦੋਨੇ ਫੜੇ ਗਏ ਫੇਰ?
ਉਹ ਨਹੀਂ ਫੜੇ ਜਾਂਦੇ ਬਾਬਾ, ਚੱਲ ਤੂੰ, ਆਪਾਂ ਪੈਲਸ ਦੇ ਅੰਦਰ ਚੱਲਦੇ ਆ, ਚੱਲ।
ਅੱਛਾ ਜੀ, ਚਲੋ ਠੀਕ ਹੈ, ਫਿਰ ਚੱਲਦੇ ਆ।
ਯਾਰ ਇੱਥੇ ਗੱਡੀਆਂ ਹੀ ਬਹੁਤ।
ਇਹ ਹੋਟਲ ਹੈ ਯਾਰ।
ਹੋਟਲ ਨਹੀਂ, ਇਹ ਰੈਸਟੋਰੈਂਟ, ਵਿਆਹ ਦਾ ਵਿਆਹ ਵਾ ਪੱਕਾ, ਵਿਆਹ ਚੱਲ ਰਿਹਾ।
ਅੱਛਾ, ਉਰੇ ਵਿਆਹ ਏ, ਵਾਓ। ਪਰ ਗੱਡੀ ਨਾ, ਹਾਏ ਇੱਥੇ ਤਾਂ ਬੜੀ ਭੀੜ ਹੈ, ਆਪਾਂ ਗੱਡੀ ਕਿੱਥੇ ਲਾਈਏ?
ਨਹੀਂ ਨਹੀਂ ਨਹੀਂ, ਆਪਾਂ ਗੱਡੀ ਕਿੱਥੇ ਲਾਈ?
ਐਦਾਂ ਕਰੋ, ਉਹ ਨਹੀਂ ਨਹੀਂ, ਅੰਦਰ ਅੰਦਰ ਨਾ ਲਾਈਓ ਤੁਸੀਂ।
ਗੱਡੀ ਅੰਦਰ ਲਾ ਦਿੰਨੇ ਆ, ਅੰਦਰ ਲਾ ਦਿੰਨੇ। ਉਧਰ ਦੇਖੋ, ਉੱਥੇ ਲਾ ਦਿੰਨੇ ਆ।
ਨਹੀਂ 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 ਨਹੀਂ, ਤੁਸੀਂ ਰੋਡ ਤੇ ਲਾਓ ਗੱਡੀ, ਇੱਥੇ ਨਹੀਂ ਲਾਣੀ ਹੈਗੀ, ਕਿਉਂਕਿ ਆਪਾਂ ਕਿਤੇ ਨਾ ਖਾਈ ਖਾਂਦੇ ਹੋਈਏ ਤੇ ਮੁੜ ਕੇ ਜੇ ਭੱਜਣਾ ਪੈ ਜੇ, ਆਪਾਂ ਕਿੱਥੇ ਨੂੰ ਭੱਜਾਂਗੇ?
ਕਿਉਂ? ਕਾਹਤੇ? ਕਿੱਥੇ ਨੂੰ ਭੱਜਾਂਗੇ? ਇੱਧਰ ਨੂੰ ਭੱਜ ਲਾਂਗੇ।
ਲੈ ਲੈ, ਆਪਾਂ ਫੜੇ ਜਾਵਾਂਗੇ। ਨਹੀਂ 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 ਨਹੀਂ, ਹਾਂ, ਜਿੱਥੋਂ ਆਪਾਂ ਨੂੰ ਭੱਜਣਾ ਸੌਖਾ ਹੋਵੇ, ਬਾਏ ਰੋਡ ਲਾਓ ਤੁਸੀਂ ਗੱਡੀ, ਇੱਥੇ ਨਾ ਲਾਓ।
ਤੁਹਾਡੇ ਕਹਿਣ ਦਾ ਮਤਲਬ ਆ ਗੱਡੀ ਉੱਥੇ ਖੜਾਈਏ ਜਿੱਥੋਂ ਭੱਜਣਾ ਸੌਖਾ ਹੋਵੇ ਲੈ ਕੇ ਗੱਡੀ, ਹੈ ਨਾ? ਚਲੋ ਬਾਹਰ ਕੱਢ ਕੇ ਲਾ ਦਿੰਨੇ ਆ। ਇਹ ਇਹ ਐਦਾਂ ਐਦਾਂ ਨਾ ਹੋਵੇ ਆਈਏ ਕਾਰਾਂ 'ਚ ਤੇ ਜਾਈਏ ਅਖਬਾਰਾਂ 'ਚ ਤੇ ਵੈਂਟੀਲੇਟਰ।
ਹਾਂਜੀ, ਬਾਹਰ ਕੱਢ ਕੇ ਲਾਓ। ਹਾਂ, ਨਾ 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 ਨਾ, ਆਈਏ ਕਾਰਾਂ 'ਚ ਤੇ ਜਾਈਏ ਐਂਬੂਲੈਂਸ 'ਚ, ਇਹ ਨਹੀਂ ਪਤਾ ਵਿਆਹ ਵਾਲਿਆਂ ਨੇ। ਹੋਰ ਗੱਲਾਂ ਦੀਆਂ ਗੱਲਾਂ। ਵੈਸੇ ਨਾ ਪੈਲਸ ਦੀ ਡੈਕੋਰੇਸ਼ਨ ਬੜੀ ਘੈਂਟ ਹੈ, ਆਪਾਂ ਅੰਦਰ ਜਾ ਕੇ ਦੇਖਦੇ ਹਾਂ। ਖਾਣਾ ਵੀ ਇੰਨਾ ਵਧੀਆ ਹੈਗਾ ਇਹਨਾਂ ਦਾ। ਤੁਸੀਂ ਕੀ ਖਾਓਗੇ?
ਜੋ ਖਵਾਉਂਗੇ ਖਾ ਲਾਂਗੇ।
ਮੈਂ ਕੁਛ ਨਹੀਂ ਖਵਾਉਣਾ, ਵਿਆਹ 'ਚ ਜੋ ਹੋਇਆ ਖਾ ਲਿਓ ਚੁੱਪ ਚਾਪ।
ਅੱਛਾ ਜੀ।
ਇਹ ਨਾ ਹੋਵੇ ਵੀ ਇੱਥੇ ਫੜੇ ਜਾਈਏ, ਚੋਰੀ ਦਾ ਚੋਰੀ ਦਾ ਵਿਆਹ ਅਟੈਂਡ ਕਰਦੇ ਕਰਦੇ ਤੇ ਜੁੱਤੀਆਂ ਦਾ ਹਾਰ ਪੈ ਜੇ ਆਪਣੇ।
ਨਹੀਂ ਨਹੀਂ,
ਚੁੱਪਚਾਪ ਖਾ ਕੇ ਨਾ ਇੱਥੋਂ ਚੁੱਪਚਾਪ ਨਿਕਲ ਲਿਓ, ਕੋਈ ਜ਼ਰੂਰਤ ਨਹੀਂ ਹੈਗੀ। ਵਾਓ, ਵੈਰੀ ਨਾਈਸ, ਬਹੁਤ ਵਧੀਆ ਬਣਿਆ ਹੋਇਆ ਆ।
ਸਾਰਾ ਹੀ ਮੂੰਹ 'ਚ ਪਾ ਲਓ।
ਹੂੰ, ਬਹੁਤ ਵਧੀਆ। ਵੈਸੇ ਚੋਰੀ ਦਾ ਖਾਣ ਦਾ ਅਲੱਗ ਹੀ ਮਜ਼ਾ ਵਾ। ਹੂੰ, ਇਹ ਦੇਖੋ, ਇਹ ਹੋ ਰਹੀ ਆ ਚੋਰੀ। ਇਹ ਅਮਰੂਦ ਚੋਰੀ ਹੋ ਰਹੇ ਨੇ, ਇਹ ਚੋਰੀ ਹੋ ਰਹੇ ਆ ਸੇਬ।
ਹੂੰ
ਹੋ ਦੇਖਿਆ, ਚੋਰੀ ਦਾ ਵਿਆਹ ਖਾ ਰਹੇ ਆ।
इसको ग्रेप्स बोलते हैं दोस्तों,
ਅੱਛਾ, ਓਏ ਇਹਨੂੰ ਅੰਗੂਰ ਕਹਿੰਦੇ ਆ, ਵੱਡੇ ਅੰਗਰੇਜ਼।
ग्रेप्स है ग्रेप्स।
ਓ ਹੋਏ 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 ਹੋਏ, ਜਦੋਂ ਨਾ ਚੋਰੀ ਚੋਰੀ ਖਾਂਦਾ ਬੰਦਾ ਫਿਰ ਬੜੀਆਂ ਗੱਲਾਂ ਆਉਂਦੀਆਂ ਹੁੰਦੀਆਂ ਆ। ਚੋਰੀ ਦਾ ਵਿਆਹ ਖਾ ਰਹੇ ਹੋ।
ਬਸ ਕਰੋ, ਫਟਾਫਟ ਰੋਟੀ ਖਾਓ, ਚੱਲੀਏ।
ਓਏ ਹੋਏ ਹੋਏ ਹੋਏ, ਰੋਟੀ ਖਾਓ ਫਟਾਫਟ, ਭੱਜ ਲਓ, ਵਿਆਹ ਵਾਲਿਆਂ ਨੇ ਫੜ ਲੈਣਾ। ਅਸੀਂ ਕਰ ਰਹੇ ਸੀ ਜੀ ਪਹਿਲਾਂ ਵਾਲੇ ਬਲੌਕ ਦੇ ਵਿੱਚ ਮਜ਼ਾਕ, ਤੇ ਅਸੀਂ ਪਹੁੰਚਿਆ ਜੋਤ ਹੋਟਲ ਤੇ ਮੈਰਿਜ ਪੈਲਸ ਬੁੰਗਾ ਸਾਹਿਬ, ਤੇ ਸਾਡੇ ਸਾਹਮਣੇ ਨੇ ਗੁਰਨਾਮ ਸਿੰਘ ਝੱਜ, ਜੋ ਜੋਤ ਹੋਟਲ ਤੇ ਮੈਰਿਜ ਪੈਲੇਸ ਦੇ ਮਾਲਕ ਨੇ ਤੇ ਸਾਡੇ ਨਾਲ ਨੇ ਸਾਡੇ ਬਲੌਗਰ। ਹੁਣ ਤੁਸੀਂ ਦੱਸੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ
ਸਰ, ਬਹੁਤ ਵਧੀਆ ਲੱਗਿਆ ਪੈਲਸ ਦੇ ਅੰਦਰ ਆ ਕੇ। ਅਸੀਂ ਜਦੋਂ ਵਿਜ਼ਿਟ ਕੀਤਾ ਤੇ ਹਰ ਚੀਜ਼ ਲਾਜਵਾਬ ਬਣੀ ਹੋਈ ਆ, ਡੈਕੋਰੇਟ ਲਾ ਲਓ, ਚਾਹੇ ਕੈਟਰਿੰਗ ਲਾ ਲਓ, ਸਟਾਫ ਲਾ ਲਓ, ਬਹੁਤ ਵਧੀਆ, ਮਜ਼ਾ ਆ ਗਿਆ ਅੰਦਰ ਆ ਕੇ।
ਜੀ।
ਬਾਕੀ ਤੁਹਾਤੋਂ ਇਹ ਜਾਣਕਾਰੀ ਲੈਣੀ ਚਾਹਾਂਗੇ ਵੀ ਇਹ ਕਿੰਨੀ ਕਿੰਨੇ ਕਿੱਲਿਆਂ ਦੇ ਵਿੱਚ ਤੁਹਾਡਾ ਇਹ ਪੈਲਸ ਬਣਿਆ ਹੋਇਆ ਹੈ?
ਰੱਬ ਜੀ, ਪਹਿਲਾਂ ਤਾਂ ਤੁਸੀਂ ਆਏ ਆ ਜੋਤ ਪੈਲਸ ਤੇ, ਤੁਸੀਂ ਵਿਜ਼ਿਟ ਕੀਤਾ ਜਾਂ ਤੁਸੀਂ ਮਜ਼ਾਕ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਤੁਹਾਡੇ ਮੈਂਬਰਾਂ ਨੂੰ, ਸਟਾਫ ਨੂੰ ਤੁਹਾਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਬਾਕੀ ਆਪਣਾ ਇਹ ਸਾਡਾ ਜੋਤ ਪੈਲਸ ਸਾਢੇ ਤਿੰਨ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਹੈ, ਜਿਹਦੇ ਵਿੱਚ ਮੂਹਰੇ ਫਰੰਟ ਦੇ ਉੱਤੇ ਹੋਟਲ ਆ, ਰੂਮਸ ਵਗੈਰਾ, ਹਾਲਸ ਵਗੈਰਾ ਹੈ ਤੇ ਬੈਕ ਸਾਈਡ ਤੇ ਸਾਡਾ ਮੈਰਿਜ ਪੈਲਸ ਆ, ਮੀਨਜ਼ ਰਿਜ਼ੋਰਟ। ਤੇ ਇਹਦੇ ਚ ਬਾਕੀ ਹੁਣ ਤੁਸੀਂ ਦੇਖ ਲਿਆ, ਸੁੱਖ ਸੁਵਿਧਾ ਜੋ ਵੀ ਹੈਗੀਆਂ ਉਹ ਤੁਸੀਂ ਆਪਣੇ ਆਪ ਤੁਹਾਡੇ ਅੱਖਾਂ ਨਾਲ ਤੁਸੀਂ ਆਪ ਨੇੜੇ ਹੋ ਕੇ, ਕਲੋਜ਼ ਹੋ ਕੇ ਸਾਰਾ ਕੁਝ ਵੇਖਿਆ ਹੈ। ਬਾਕੀ ਤੁਸੀਂ ਆਪ ਜਾਣੀ ਜਾਣੋ।
ਜਾਣਕਾਰੀ ਤੇ
ਸਰ, ਤੁਹਾਡੇ ਇੱਥੇ ਰੂਮ ਵੀ ਅਵੇਲੇਬਲ ਨੇ?
ਸਾਡੇ ਰੂਮਸ ਵਗੈਰਾ ਅਵੇਲੇਬਲ ਆ, ਹਾਲਸ ਵਗੈਰਾ, ਕਿੱਟੀ ਪਾਰਟੀ ਆਮ ਸਾਡੇ ਕੋਲ ਨਾਰਮਲ ਚੱਲਦੇ ਰਹਿੰਦੇ ਆ। ਬਾਕੀ ਬੈਕ ਸਾਈਡ ਸਾਡੇ ਕੋਲ ਲਾਨ ਬਹੁਤ ਬੜਾ ਲਾਜਵਾਬ ਆ, ਉਹ ਤੁਸੀਂ ਵੇਖਿਆ ਹੀ ਆ। ਪੈਲਸ ਆ, ਪੈਲਸ ਪੂਰਾ ਸਾਡਾ ਖੁੱਲ੍ਹਾ ਹੈ, ਕਿਚਨ ਵਗੈਰਾ ਸਾਡੀ ਬਹੁਤ ਵਧੀਆ ਹੈ ਤੇ ਸਟਾਫ ਵਗੈਰਾ ਸਾਡਾ, ਵੇਟਰਸ ਵਗੈਰਾ, ਕੈਪਟਨ ਵਗੈਰਾ, ਮੈਨੇਜਰ ਵਗੈਰਾ, ਸੋ ਬਹੁਤ ਹੀ ਸਾਰੇ ਠੀਕ ਹੈ, ਵਧੀਆ ਹੈ। ਬਾਕੀ ਜੋ ਵੀ ਸਾਡੇ ਕੋਲ ਕਸਟਮਰ ਆਉਂਦਾ, ਅਸੀਂ ਉਹਦੀ ਜੋ ਵੀ ਸੁੱਖ ਸੁਵਿਧਾ, ਜੋ ਵੀ ਉਹਨਾਂ ਦੀ ਡਿਮਾਂਡ ਹੁੰਦੀ ਆ, ਅਸੀਂ ਬਹੁਤ ਹੀ ਆਪ ਖੁਦ ਨਾਲ ਹੋ ਕੇ ਉਸ ਦੀ ਡਿਮਾਂਡ ਵਗੈਰਾ, ਫੰਕਸ਼ਨ ਵਗੈਰਾ, ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ, ਬਹੁਤ ਚੜ੍ਹਦੀ ਕਲਾ ਉਹਨਾਂ ਦਾ ਫੰਕਸ਼ਨ ਨੇਪਰੇ ਚੜ੍ਹਦੇ ਆ ਜੀ।
ਤੁਹਾਨੂੰ ਕਿੱਦਾਂ ਦਾ ਲੱਗਿਆ ਇਹਨਾਂ ਦਾ ਸਟਾਫ ਜਾਂ ਬਿਹੇਵੀਅਰ ਜਾਂ ਸਫਾਈ ਪੱਖੋਂ ਲਾ ਲਓ, ਕਿੱਦਾਂ ਦਾ ਤੁਹਾਨੂੰ ਲੱਗਿਆ ਉਰੇ ਆ ਕੇ?
ਇੱਕ ਤਾਂ ਹੁੰਦਾ ਜੀ ਬਹੁਤ ਵਧੀਆ, ਇਹ ਬਹੁਤ ਵਧੀਆ ਤੋਂ ਵੀ ਉੱਤੇ ਸੀਗਾ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਇਹਨਾਂ ਦੀ ਤਾਰੀਫ ਕਰਨ ਦੇ ਲਈ।
ਹਾਂਜੀ।
ਤੇ ਬਾਕੀ ਜੇ ਤੁਸੀਂ ਜਾਣਨਾ ਚਾਹੁੰਦੇ ਹੋ, ਇੱਕ ਵਾਰੀ ਵਿਜ਼ਿਟ ਕਰੋ ਤੇ ਬਾਕੀ ਜਾਣਕਾਰੀ ਅ, ਵੀਰ ਜੀ ਉਹਨਾਂ ਨੇ ਤੁਹਾਨੂੰ ਦੇ ਦਿੱਤੀ ਆ।
ਹਾਂਜੀ ਸਰ, ਸਾਨੂੰ ਤੁਹਾਡੇ ਸਟਾਫ ਦਾ ਨੇਚਰ ਬੜਾ ਵਧੀਆ ਲੱਗਿਆ।
Thank you ਜੀ।
ਤੇ ਕੁਦਰਤੀ ਆ, ਅਸੀਂ ਕਹਿੰਦੇ ਆ ਵੀ ਅਸੀਂ ਇੱਥੋਂ ਲੰਘਦੇ ਲੰਘਦੇ ਤੁਹਾਡੇ ਕੋਲ ਹੋ ਕੇ ਚੱਲੇ। ਚਲੋ, ਅਸੀਂ ਹਾਸੇ ਮਜ਼ਾਕ 'ਚ ਇੱਕ ਮਤਲਬ ਕਿ ਪ੍ਰੋਗਰਾਮ ਬਣਾ ਰਹੇ ਸੀ, ਪਰ ਸਾਨੂੰ ਉਰੇ ਆ ਕੇ ਵਧੀਆ ਲੱਗਿਆ। ਤੁਹਾਡੇ ਉਰੇ ਬਹੁਤ ਵਧੀਆ ਸਫਾਈ ਹੈ, ਤੁਹਾਡਾ ਜਿਹੜਾ ਸਟਾਫ ਹੈ ਉਹ ਫਰੈਂਡਲੀ ਹੈ ਤੇ ਸਾਨੂੰ ਵਧੀਆ ਲੱਗਿਆ। ਤੁਸੀਂ ਕੀ ਕਹਿਣਾ ਚਾਹੋਗੇ ਜੇ ਕਿਸੇ ਨੇ ਉਰੇ ਵਿਜ਼ਿਟ ਕਰਨਾ ਹੋਵੇ?
ਧੰਨਵਾਦ ਜੀ। ਜੇ ਤੁਹਾਨੂੰ ਬਹੁਤ ਵਧੀਆ ਲੱਗਿਆ, ਵਿਜ਼ਿਟ ਜਿਹੜਾ ਕਰੋਗੇ, ਜੋ ਦਿਖਤਾ ਹੈ ਸੋ ਵਿਕਤਾ ਹੈ। ਸੋ ਇੱਥੇ ਸਾਡੇ ਕੋਲ ਬਹੁਤ ਵਧੀਆ ਸਟਾਫ ਆ, ਹੋਟਲ ਮੈਨੇਜਮੈਂਟ ਦਾ ਸਟਾਫ ਹੈ, ਵੇਟਰਸ ਵਗੈਰਾ, ਗਰਲਸ ਵਗੈਰਾ, ਵੇਟਰਸ ਵਗੈਰਾ, ਬੁਆਏਜ਼ ਵਗੈਰਾ, ਕੈਪਟਨ ਵਗੈਰਾ, ਜਿਹੜੇ ਸਾਡੀ ਕੇਟਰਿੰਗ ਦਾ ਸਾਡਾ ਖੁਦ ਆਪਣਾ ਬਹੁਤ ਵਧੀਆ ਬੈਸਟ ਪ੍ਰਬੰਧ ਆ ਜੋਤ ਪੈਲਸ ਦੀ ਕੇਟਰਿੰਗ ਵਗੈਰਾ। ਬਾਕੀ ਇੱਕ ਵਾਰੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੋਤ ਪੈਲਸ ਇੱਕ ਵਾਰੀ ਆਓ, ਗੇੜਾ ਮਾਰ ਕੇ ਜਾਓ। ਇਹ ਆਪ ਸਾਡੇ ਜਿਹੜੇ ਅਸੀਂ ਸਮਾਨ ਬਣਾਉਂਦੇ ਆ ਸਰ, ਉਹਦਾ ਟੇਸਟ ਕਰੋ, ਉਸ ਤੋਂ ਬਾਅਦ ਸਾਨੂੰ ਬੁਕਿੰਗ ਕਰੋ। ਇੱਕ ਵਾਰੀ ਜ਼ਰੂਰ ਜੋਤ ਪੈਲਸ ਦੇ ਵਿੱਚ ਆ ਕੇ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ।
ਓਕੇ ਸਰ, ਇਹ ਦੱਸੋਗੇ ਤੁਸੀਂ ਕੈਟਰਿੰਗ ਤੁਸੀਂ ਖੁਦ ਕਰਦੇ ਹੋ ਜਾਂ ਬਾਹਰੋਂ ਕਰਵਾਉਂਦੇ ਹੋ?
ਜੀ ਜੀ ਅਸੀਂ ਖੁਦ ਕੈਟਰਿੰਗ ਕਰਦੇ ਹਾਂ, ਸਾਡੇ ਕੋਲ ਖੁਦ ਸਟਾਫ ਹੈ। ਸਾਡੇ ਕੋਲ ਚੰਡੀਗੜ੍ਹ ਤੋਂ ਜਿਹੜੇ ਸਾਡੇ ਹਲਵਾਈਜ਼ ਵਗੈਰਾ ਹੈ, ਅਹ ਅੰਬਾਲੇ ਤੋਂ ਸਾਡੇ ਪਾਸ ਸਟਾਲਸ ਵਗੈਰਾ ਆਉਂਦੇ ਆ, ਪਟਿਆਲੇ ਤੋਂ ਸਾਡੇ ਸਨੈਕਸ ਵਾਲੇ ਆਉਂਦੇ ਆ।
ਗਵਰਨਮੈਂਟ ਅਪਰੂਵਡ ਨੇ ਨਾ।
ਓਕੇ ਸਰ, ਆਪਣਾ ਕੰਟੈਕਟ ਨੰਬਰ ਪਲੀਜ਼ ਇੱਕ ਵਾਰ ਦੱਸ ਦਿਓ।
ਸਾਰੇ ਗੌਰਮੈਂਟ ਅਪਰੂਵਡ। ਸਾਡਾ ਕੰਟੈਕਟ ਨੰਬਰ ਹੈ nine eight seven six four six five five seven five, Jot Palace, Bunga Sahib.
Okay sir, thank you.
Thank you ਜੀ, thank you.
ਅਸੀਂ ਜਾ ਰਹੇ ਹਾਂ ਜੀ ਹੁਣ ਵਾਪਸੀ ਜੋਤ ਹੋਟਲ ਤੇ ਮੈਰਿਜ ਪੈਲੇਸ। ਨਾ ਤੁਸੀਂ ਤਾਂ ਕਹਿੰਦੇ ਸੀ ਬੜੇ ਗਾਣੇ ਲਿਖਦੇ ਆ ਅਸੀਂ।
ਇਹਨੂੰ ਨਹੀਂ ਪਤਾ, ਮੈਂ ਤਾਂ ਤੁਹਾਨੂੰ ਇਗਨੋਰ ਕਰਦਾ।
ਓਏ ਹੋਏ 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 ਹੋਏ, ਕਾਹਦਾ ਇਗਨੋਰ ਕਰਦੇ ਹੋ ਮੈਨੂੰ ਦੱਸੋ ਮਾੜਾ ਜਿਹਾ, ਕਾਹਦਾ ਇਗਨੋਰ ਕਰਤਾ ਸਾਨੂੰ?
ਕਰਤਾ, ਇਗਨੋਰ ਕਰਤਾ। ਤੁਸੀਂ ਤੁਸੀਂ ਮੈਨੂੰ ਤੁਸੀਂ ਉਦੋਂ ਮੈਨੂੰ ਕਿਹਾ, ਤੁਸੀਂ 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 ਉਦੋਂ ਮੈਨੂੰ ਕਿਹਾ ਵੀ ਤੁਸੀਂ ਗਾਣੇ ਚੋਰੀ ਕਰਦੇ ਹੋ, ਸ਼ਾਇਰੀ ਸੋ ਚੋਰੀ ਕਰਦੇ ਹੋ।
ਕਿੱਦਾਂ ਇਗਨੋਰ ਕਰ ਦੋਗੇ? ਗੱਡੀ 'ਚ ਤੁਹਾਡੀ 'ਚ ਭੂਤ ਬੈਠੇ ਆ। ਨਾ ਹਾਂ, ਗਾਣੇ ਚੋਰੀ ਕਰਦੇ ਹੋ।
ਮੇਰੇ ਆਪਣੇ ਲਿਖਿਆ ਹੋਇਆ ਆਪਣਾ ਹੁਨਰ, ਤੁਸੀਂ ਕਹਿੰਦੇ ਹੋ ਚੋਰ ਬੰਦਾ, ਦੱਸੋ ਫਿਰ ਹੁਣ ਇਗਨੋਰ ਹੀ ਕਰਾਂਗੇ ਨਾ।
ਆਏ ਹਾਏ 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 ਹਾਏ, ਗਾਣਾ ਸੁਣਾਇਓ ਮਾੜਾ ਜਿਹਾ, ਕਿਹੜਾ ਸੀ ਉਹ? ਨਾ ਨਾ, ਕੀ ਗਾਣਾ ਸੁਣਾਓ, ਕਿਹੜਾ ਸੀਗਾ?
ਚਾਟਾ ਖੰਡਾਰ ਕੇ ਆ ਜਾਨੀ, ਮਹਿੰਦੀ ਲਾ ਕੇ ਆ ਜਾਨੀ। ਅੱਗੇ ਬਈ
ਇਹ ਗਾਣੇ ਦੇ ਲਿਰਿਕਸ ਚੋਰੀ ਕਰ ਲਏ ਬੰਦੇ ਨੇ, ਤੇ ਇਹ ਬੰਦਾ ਨਾ ਦਲਜੀਤ ਦੇ ਗਾਣਿਆਂ ਨੂੰ ਕਾਪੀ ਕਰਦਾ ਆ।
ਜੇ ਤੂੰ ਨੱਚੀ ਨੂੰ।
ਇਹਨੂੰ ਕਹਿੰਦੇ ਆ ਨਾ ਵੀ ਗਾਣੇ ਤੋਂ ਗਾਣਾ ਕਾਪੀ ਕਰਨਾ।
ਮੇਰਾ ਗਾਣਾ ਮੈਂ ਲਿਖਿਆ ਸੀ ਇਹ ਗਾਣਾ, ਇਹ ਨਹੀਂ, ਮੇਰਾ ਗਾਣਾ ਚੋਰੀ ਹੋ ਗਿਆ ਸੀ ਇਹ ਜੀ।
ਇਹ ਗਾਣਾ ਕਾਪੀ ਕਰਿਆ ਆ ਤੁਸੀਂ? ਅੱਛਾ, ਹਾਂ, ਕਾਪੀ ਦਲਜੀਤ ਚੋਰੀ ਕਰਕੇ ਲੈ ਗਿਆ।
ਫਿਰ ਕਰ ਲੈਂਦੇ ਨੇ ਲੋਕ, ਚੜਾਈਆਂ ਹੋ ਜਾਂਦੀਆਂ ਨੇ। ਇੱਕ ਗਾਣਾ ਸੀਗਾ ਮੇਰਾ, ਅਹ, ਕੀ ਸੀਗਾ, ਪਰਦੇਸੀ ਪਰਦੇਸੀ ਜਾਣਾ ਨਹੀਂ ਮੁਝੇ,
ਅੱਛਾ, ਫਿਰ ਉਹ ਪਰਦੇਸੀ ਚਲਾ ਗਿਆ ਕਿ ਗਾਣਾ ਚਲਾ ਗਿਆ?
ਗਾਣਾ ਵੀ ਗਿਆ, ਪਰਦੇਸੀ ਵੀ ਗਿਆ ਸਾਲਾ, ਦੋਨੋਂ ਗਏ ਸਾਲੇ, ਦੋਨੋਂ ਦਫਾ ਹੋ ਗਏ।
ਦੋਨੇ ਗਏ, ਦੋਨੇ ਦਫਾ ਹੋ ਗਏ।
ਹੋਰ ਕੀ।
ਓਏ ਹੋਏ ਹੋਏ ਹੋਏ, ਬੜਾ ਮਾੜਾ ਹੋਇਆ, ਸੁਣ ਕੇ ਸਾਨੂੰ ਅਫਸੋਸ ਲੱਗਿਆ।
ਉਸ ਤੋਂ ਬਾਅਦ ਫਿਰ ਮੈਂ ਗਾਣਾ ਲਿਖਿਆ ਸੀਗਾ, ਦਿਲ ਤੇ ਜਿੰਨੇ ਜ਼ਖਮ ਤੂੰ ਲੱਗ- ਲ- ਲ- ਜਿ- ਦਿਲ ਤੇ ਜਿੰਨੇ ਜ਼ਖਮ ਤੂੰ ਲੱਗੇ ਲਈ। ਇਹ ਮੈਂ ਤੁਹਾਨੂੰ ਸੁਣਾਉਣਾ ਨਹੀਂ ਚਾਹੁੰਦਾ, ਤੁਸੀਂ ਚੋਰੀ ਕਰ ਲੈਣੀ ਆ, ਫਿਰ ਤੁਸੀਂ ਕਿਸੇ ਨੂੰ ਅੱਗੇ ਵੇਚ ਦੇਣਾ, ਇਸ ਲਈ ਹੁਣ ਮੈਂ ਸ਼ੇਅਰ ਨਹੀਂ ਕਰਿਆ ਤੁਹਾਨੂੰ।
ਆਏ ਹਾਏ ਹਾਏ ਹਾਏ, ਗਾਣਾ ਹੀ ਭੁੱਲ ਗਏ। ਓਏ ਹੋਏ ਹੋਏ, ਅਸੀਂ ਚੋਰ ਨਹੀਂ ਆ, ਅਸੀਂ ਚੋਰ ਨਹੀਂ ਆ, ਅਸੀਂ ਚੋਰ ਨਹੀਂ ਆ।
ਨਾ ਜੀ ਨਾ, ਛੱਡੋ
ਤੁਸੀਂ ਲੋਕਾਂ ਦੇ ਗਾਣੇ ਚੋਰੀ ਕਰਦੇ ਹੋ ਤੇ ਉਹਨਾਂ ਨੂੰ ਕਾਪੀ ਕਰਦੇ ਹੋ, ਫਿਰ ਤੁਸੀਂ ਆਪਣੇ ਗਾਣੇ ਦੱਸਦੇ ਹੋ ਉਹਨਾਂ ਨੂੰ।
ਨਾ ਜੀ,
ਓਏ ਹੋਏ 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 ਹੋਏ।
ਬੜਾ ਚਿਰ ਹੋ ਗਿਆ
ਮੈਂ ਕਹਿੰਦੀ ਆ ਗਾਣਾ ਵੀ ਇਹਨਾਂ ਨੇ ਲਿਖਿਆ ਆ ਤੇ ਗਾਇਆ ਵੀ ਇਹਨਾਂ ਨੇ ਆ।
ਜੀ। ਜੀ ਧੰਨਵਾਦ, ਧੰਨਵਾਦ, thank you, thanks very much.
ਓਏ ਹੋਏ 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 ਹੋਏ। ਉਹ ਤਾਂ ਜਿਹੜੇ ਗਾਇਕ ਸੀਗੇ ਵਿਚਾਰੇ ਪਾਗਲ ਸੀਗੇ, ਜਿਨ੍ਹਾਂ ਨੇ ਇੰਨਾ ਜ਼ੋਰ ਲਾਇਆ।
ਯਾਰ ਛੱਡੋ, ਰਹਿਣ ਦੋ, ਤੁਸੀਂ ਤਾਂ ਮਜ਼ਾਕ ਉਡਾਉਂਦੇ ਹੋ। ਮੇਰੇ ਆਪਣੇ ਲਿਖੇ, ਖੁਦ ਹੀ ਮਿਹਨਤ ਕੀਤੀ ਹੈ, ਰਾਤ ਨੂੰ ਦੋ ਦੋ ਢਾਈ ਢਾਈ ਵਜੇ ਤੱਕ ਲਿਖਦਾ ਰਹਿਣਾ।
ਓਏ ਹੋਏ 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 ਹੋਏ, ਆਏ ਹਾਏ ਹਾਏ ਹਾਏ, ਦੇਖਦਾ ਆ ਉਹ ਜਿਹੜਾ ਰਾਤ ਦਾ ਅਸਰ ਆ ਨਾ, ਉਹ ਦਿੰਦਾ ਆ।
ਦੇਖੋ ਅੱਖਾਂ 'ਚ ਨੀਂਦ ਦੇਖੋ।
ਇਹ ਹੈਗਾ ਜੀ ਸ਼ੇਰੇ ਪੰਜਾਬ ਢਾਬਾ। ਲੰਚ ਡਿਨਰ ਕਰਨਾ ਹੋਵੇ ਤਾਂ ਦੱਸੋ।
ਐਂ ਕਰਕੇ।
ਅਸੀਂ ਗਏ ਸੀਗੇ ਪਿਛਲੀ ਵਾਰ, ਪਿਛਲੀ ਤੋਂ ਵੀ ਪਿਛਲੀ ਵਾਰ ਗਏ ਸੀ। ਅਸੀਂ ਬਹੁਤ ਵਾਰ ਜਾਂਦੇ ਆ, ਪਰ ਹਮੇਸ਼ਾ ਅਸੀਂ ਪਰੌਂਠੇ ਖਾ ਕੇ ਆ ਜਾਂਦੇ ਆ।
ਅੱਛਾ ਜੀ।
ਹਾਂਜੀ, ਤੇ ਚਾਹ ਵੀ ਇੱਥੇ ਹੀ ਪੀਂਦੇ ਆ।
ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਚਾਹ ਵੀ ਅਸੀਂ ਇੱਥੇ ਹੀ ਪੀਂਦੇ ਆ, ਬਟ ਟੇਸਟ ਲਾਜਵਾਬ ਹੈ।
ਹੂੰ, ਇੱਕ ਵਾਰੀ ਤੁਹਾਨੂੰ ਉਲਟੀਆਂ ਲੱਗ ਗਈਆਂ ਸੀ ਜਦੋਂ ਤੁਸੀਂ ਚਾਰ ਪਰੌਂਠੇ ਖਾ ਲਏ ਸੀ।
ਬਾਕੀ ਬਹੁਤ ਵਧੀਆ ਆ। ਓਏ ਹੋਏ ਹੋਏ ਹੋਏ, ਜਾਓ ਜਾਓ, ਰਹਿਣ ਦੋ। ਚਾਰ ਪਰੌਂਠੇ ਕੌਣ ਖਾ ਸਕਦਾ ਆ, ਪਹਿਲਾਂ ਮੈਨੂੰ ਇਹ ਦੱਸੋ। ਐਡਾ ਹਾਜ਼ਮਾ ਕਿਸੇ ਦਾ ਨਹੀਂ ਹੈਗਾ, ਬੰਦੇ ਆ, ਜਾਨਵਰ ਥੋੜੋ ਹੈ।
ਲੈ, ਲੋਕ ਬੰਦੇ ਖਾ ਜਾਂਦੇ ਆ ਤਾਂ ਫੇਰ ਚਾਰ ਪਰੌਂਠੇ। ਇੰਨੇ ਗਾਣੇ ਸੁਣਾਏ ਤੁਸੀਂ, ਸਾਰਿਆਂ ਨੂੰ ਕਹੀ ਜਾਂਦੇ ਹੋ ਚੋਰੀ ਨੇ, ਚੋਰੀ ਨੇ।
ਓਹੋ, ਤੁਸੀਂ ਰੀਅਲ 'ਚ ਬਹੁਤ ਚੋਰੀਆਂ ਕਰਦੇ ਹੋ।
ਨਹੀਂ, ਇੱਕ ਗਾਣਾ ਮੈਂ ਹੋਰ ਲਿਖਿਆ,
ਤੁਸੀਂ ਚੋਰ ਹੋ, ਤੁਹਾਡਾ ਟਾਈਟਲ ਚੋਰ ਰੱਖ ਦੇਣਾ ਸੀ।
ਇੱਕ ਗਾਣਾ ਮੈਂ ਹੋਰ ਲਿਖਿਆ ਸੀਗਾ।
ਓਏ ਰਹਿਣ ਦੋ।
ਰਾਤੀ ਟੁੱਟ ਗਈ ਨੀਂਦ ਨਾ ਆਈ, ਕਾਲੀ ਗਾਨੀ ਮਿੱਤਰਾਂ ਦੀ।
ਮੈਨੂੰ ਪਤਾ ਲੱਗਿਆ ਤਾਂ ਹੀ ਉਹਦੇ ਜਿਹੜੇ ਮਣਕੇ ਸੀਗੇ ਨਾ ਹੱਥ 'ਚ ਪਰੋਏ ਹੋਏ ਸੀਗੇ।
ਆ ਆ ਗਾਨੀ ਦੇ ਦਾਂਗੇ, ਇਹ ਤੇ ਰੰਗ ਕਰਾ ਦਾਂਗੇ।
ਕਿਹੜੀ ਵਾਲੀ ਗਾਨੀ?
ਆਹ ਦੇਖੋ,
ਆਹ ਵਾਲੀ?
ਆਹ ਟੰਗੀ ਹੋਈ ਆ ਸ਼ੀਸ਼ੇ ਤੇ।
ਉਹ ਉਧਰ ਕਿਹੜੀ ਗਾਨੀ ਆ?
ਆ ਸ਼ੀਸ਼ੇ
ਐਨਕਾਂ ਫੜਾ ਦੇ ਕੁੜੀਏ, ਐਨਕਾਂ ਫੜਾ ਦੇ, ਐਨਕਾਂ ਫੜਾ ਦੇ।
ਆਹ ਵਾਲੀ।
ਆਈ ਕਾ ਕਮਜ਼ੋਰ ਹੋ ਗਈ ਆ।
ਸੌਰੀ ਸੌਰੀ, ਆਹ ਵਾਲੀ। ਸੌਰੀ ਸੌਰੀ, ਆਹ ਵਾਲੀ। ਅੱਛਾ, ਉਹ ਥੋੜੇ ਚੱਕਰਾਂ ਚੱਕਰਾਂ 'ਚ
ਉਹ ਰਿਮ ਨੂੰ ਦਿਖਾਈ ਜਾਂਦੀ ਆ, ਰਿਮ ਨੂੰ ਦਿਖਾਈ ਜਾਂਦੀ ਆ।
ਨਹੀਂ, ਮੈਂ ਕਿਹਾ ਕਿਤੇ ਉਹ ਵਾਲੀ ਗਾਨੀ ਕਹਿ ਰਹੇ ਹੋ।
ਆ ਰਿਮ ਨੂੰ ਦਿਖਾ ਦਾ।
ਮੈਂ ਕਿਹਾ ਬਾਹਰ ਕਿਹੜੀ ਕਰਨੀ ਆ?
ਨਹੀਂ ਨਹੀਂ, ਮੈਂ ਸੋਚਿਆ ਕਿਤੇ ਗ- ਗੱਡੀ ਦੇ ਉਹਦੇ ਪਿੱਛੇ ਨਹੀਂ ਚੱਲਦੀ ਪਈ, ਮੈਂ ਕਿਹਾ ਕਿਤੇ ਉਹ ਗਾਨੀ ਪਾਣੀ ਹੈ ਤੇ
ਹੂੰ, ਇਹ ਤਾਂ ਕੁਛ ਹੋਰ ਹੀ ਸੀਗਾ।
ਉਹ ਇਹ ਕੁਛ ਹੋਰ ਹੀ ਸੀਗਾ। ਸੌਰੀ ਸੌਰੀ ਬਾਈ, ਆਹ ਵਾਲੀ ਗਾਨੀ ਸੀਗੀ। ਇਹ ਲੱਕੜ ਦੀ ਆ, ਇਹਨੂੰ ਆਪਾਂ ਕਾਲਾ ਰੰਗ ਕਰ ਦਾਂਗੇ। ਉਹਨੇ ਕਹਿਣਾ ਵਿੱਚੋਂ ਮਿੱਠਾ ਮਿੱਠਾ ਕੱਢਤਾ।
ਅੱਜ ਕਿਸੀ ਨੇ
ਓਏ ਹੋਏ ਹੋਏ, ਕੀ ਕੀਤਾ ਅੱਜ ਕਿਸੇ ਨੇ? ਕੀ ਕੀਤਾ?
बेइज्जती की तो मुझको फिर ये ख्याल आया, जिसकी लापा मैंने की थी उस पे क्या बीता होगा।
ਕਿਆ ਖਿਆਲ ਆਇਆ? ਅੱਜ ਉਹਨੇ ਓਏ ਹੋਏ ਹੋਏ, ਆਏ ਹਾਏ ਹਾਏ ਹਾਏ, ਆਪਦੇ ਤੇ ਵੀ ਇਤਨਾ ਗਮ ਹੈ,
दुनिया में कितना गम है, मेरा गम कितना कम है।
ਗਮ ਨਾ ਕਮ ਹੈ,
लोगों का गम देखा तो
ਮੈਂ ਆਪਣਾ ਗਮ ਭੂਲ ਗਿਆ।
दुनिया में।
ਇੰਦੂ ਕਿੰਨੀ ਗਮ ਵਾਲੀ ਆ, ਦੇਖੋ ਇੰਦੂ ਕਿੰਨੇ ਗਮ ਵਾਲੀ ਆ।
ਮੈਂ ਹੁਣੇ ਸੈਡ ਸੌਂਗ ਹੁਣ
ਦੇਖ, ਇੰਨਾ ਗਮ ਆ ਇਹਨੂੰ, ਇੰਨਾ ਗਮ ਆ, ਦੰਦ ਕੱਢਦੀ ਆ ਸਾਰੇ ਬੱਤੀ ਦੇ ਬੱਤੀ ਬਾਹਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੰਮ ਆ ਮੈਨੂੰ, ਬਹੁਤ ਜ਼ਿਆਦਾ ਕੰਮ।
इसने भांग पी है शिवरात्रि वाले दिन की, इसलिए थोड़ी जी खुश है। जब वो भांग उतर जाएगी फिर ये रोने लग जाएगी। ठीक है गाइस,
ਇਹਨੂੰ ਕਹਿੰਦੇ ਆ ਹਿੰਦੀ ਤੇ ਪੰਜਾਬੀ ਦਾ ਮਿਕਸ ਅਪ।
ਇਹ ਕੱਟ ਦਾਂਗੇ।
ਇਹ ਕੱਟ ਦਾਂਗੇ। ਨਹੀਂ ਨਹੀਂ, ਕਰ ਲਿਓ ਹਿੰਦੀ।
ਸੌਂਗ ਲਾਓ ਵਧੀਆ ਵਧੀਆ ਜੇ।
ਅੱਛਾ,
ਹਾਂਜੀ ਦੋਸਤੋ, ਸਾਡਾ ਇਹ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਕਿਸੇ ਨੂੰ ਮਾੜਾ ਲੱਗਿਆ ਹੋਵੇ ਤਾਂ ਅਸੀਂ ਦਿਲੋਂ ਮਾਫੀ ਮੰਗਦੇ ਹਾਂ ਦੋਸਤੋ। ਤੇ ਸਾਡੀ ਟੀਮ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜਿਸ ਨੇ ਸਾਡਾ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਓਕੇ ਦੋਸਤੋ, ਧੰਨਵਾਦ, ਲਵ।